ਮਨ ਨੀਵਾਂ ਹੋ ਜਾਵੇ, ਨੀਵਾਂ ਹੋ ਜਾਵੇ, ਨੀਵਾਂ ਹੋ ਜਾਵੇ।
ਮੱਥਾ ਟੇਕ।
ਲਈ ਹੋਈ ਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਹੁਣ ਅਰਦਾਸਾਂ ਕਰਦਾ ਗਿਆ, ਸਿੱਧਾ ਹੀ ਉੱਥੋਂ ਚਲ ਗਿਆ ਮਹਾਂਪੁਰਸ਼ਾਂ ਕੋਲ, ਸਿੱਧਾ ਹੀ ਚਲ ਗਿਆ। ਮਨ ਵਿੱਚ ਮੁੜ ਮੁੜ ਕੇ ਖਿਆਲ ਭੈੜੇ ਆਉਂਦੇ ਆ, ਮਨ ਵਿੱਚ ਮੁੜ ਮੁੜ ਕੇ ਖਿਆਲ ਏਦਾਂ ਦੇ ਆਉਂਦੇ, ਉਹ ਮੈਂ ਆਇਆ, ਮੈਂ ਭਿਖਾਰੀ ਬਣ ਕੇ ਜਾਵਾਂ ਸੰਤਾਂ ਕੋਲ, ਮੈਂ ਉਹਨਾਂ ਮੂਹਰੇ ਜਾ ਕੇ ਹੱਥ ਜੋੜਾਂ, ਏਦਾਂ ਦੇ ਖਿਆਲ ਆਉਣ। ਇਹ ਵੀ ਜਦੋਂ ਮਹਾਂਪੁਰਸ਼ਾਂ ਨੇ ਐਸੀ ਠੰਡ ਪਈ, ਨਮਸਕਾਰ ਕੀਤੀ, ਮੱਥਾ ਟੇਕਿਆ। ਮਹਾਂਪੁਰਸ਼ ਕਹਿੰਦੇ ਕੀ ਚਾਹੀਦਾ? ਕਹਿੰਦੇ ਜੀ ਜੋ ਚਾਹੀਦਾ ਉਹ ਬਾਅਦ ਵਿੱਚ ਮੰਗੂ, ਪਰ ਇੱਕ ਕੰਮ ਥੋੜਾ ਜਿਹਾ ਕਰ ਦਿਓ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਹਿੰਦਾ ਜੀ ਜਿਹੜੀ ਮੈਂ ਮੰਗ ਮੰਗਣ ਆਇਆ ਉਹ ਮੈਂ ਬਾਅਦ ਚ ਦੱਸਦਾ, ਪਹਿਲਾਂ ਕਹਿੰਦਾ ਇਦਾਂ ਦੀ ਕਿਰਪਾ ਕਰਦੇ ਹੋ, ਮਨ ਜਿਹੜਾ ਨਾ ਬਹੁਤ ਛਾਲਾਂ ਮਾਰਦਾ ਹੀ ਨੀਵਾਂ ਹੋ ਜਾਵੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਐਸੀ ਕਿਰਪਾ ਕਰੋ ਮਨ ਨੀਵਾਂ ਕਰੋ, ਮਨ ਨੀਵਾਂ ਹੋ ਜਾਵੇ।
ਐਸੀ ਕਿਰਪਾ ਕਰੋ ਮਨ ਨੀਵਾਂ ਹੋ ਜਾਵੇ, ਐਸੀ ਕਿਰਪਾ ਕਰੋ ਮਨ ਨੀਵਾਂ ਹੋ ਜਾਵੇ। ਐਸੀ ਕਿਰਪਾ ਕਰੋ ਮਨ ਨੀਵਾਂ ਹੋ ਜਾਵੇ, ਐਸੀ ਕਿਰਪਾ ਕਰੋ ਮਨ ਨੀਵਾਂ ਹੋ ਜਾਵੇ।
ਐਸੀ ਕਿਰਪਾ ਕਰੋ ਮਨ ਨੀਵਾਂ ਹੋ ਜਾਵੇ, ਐਸੀ ਕਿਰਪਾ ਕਰੋ ਮਨ ਨੀਵਾਂ ਹੋ ਜਾਵੇ।
ਐਸੀ ਕਿਰਪਾ ਕਰੋ ਮਨ ਨੀਵਾਂ ਹੋ ਜਾਵੇ, ਨੀਵਾਂ ਹੋ ਜਾਵੇ,
ਮਨ ਨੀਵਾਂ ਹੋ ਜਾਵੇ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਲਾਜ ਰੱਖੀ ਸੱਚੇ ਪਾਤਸ਼ਾਹ।
ਸਾਰਾ ਜੱਗ ਛੱਡ ਕੇ ਮੈਂ ਤੇਰੇ ਦਰ ਆਇਆ, ਲਾਜ ਰੱਖੀ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਲਾਜ ਰੱਖੀ ਸੱਚੇ ਪਾਤਸ਼ਾਹ। ਸਾਰਾ ਜੱਗ ਛੱਡ ਕੇ ਮੈਂ ਤੇਰੇ ਦਰ ਆ ਗਿਆ, ਲਾਜ ਰੱਖੀ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਲਾਜ ਰੱਖੀ ਸੱਚੇ ਪਾਤਸ਼ਾਹ।
ਜੀ ਸਾਰਾ ਜੱਗ ਛੱਡ ਕੇ ਮੈਂ ਤੇਰੇ ਦਰ ਆ ਗਿਆ, ਲਾਜ ਰੱਖੀ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਲਾਜ ਰੱਖੀ ਸੱਚੇ ਪਾਤਸ਼ਾਹ।
ਇਹਨਾਂ ਮਹਾਂਪੁਰਸ਼ੋ, ਤੁਸੀਂ ਸਭ ਕੁਝ ਕਰ ਸਕਦੇ ਹੋ। ਮੇਰਾ ਕੰਮ ਨਹੀਂ।
ਠੀਕ ਹੈ। ਇੱਧਰ ਦੇਖੋ ਵੀ। ਹਾਂਜੀ, ਅੱਜ ਅ, ਬਾਬਾ ਜਟਾਂ ਵਾਲਾ ਜੀ ਦਾ ਮੇਲਾ ਕਰਵਾਇਆ ਗਿਆ, ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਮੇਲਾ ਹਰ ਸਾਲ ਦੀ ਤਰ੍ਹਾਂ ਕਈਆਂ ਸਾਲਾਂ ਤੋਂ ਸਾਡੇ ਵੀ ਸੁਰ ਤੋਂ ਪਹਿਲਾਂ ਇਹ ਮੇਲਾ ਕਰਾਇਆ ਜਾਂਦਾ। ਇਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਅਤੇ ਸਾਰੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ ਹੈ। ਇਸ ਵਿੱਚ ਦੁਨੀਆ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਤੇ ਇੱਥੇ ਲੰਗਰ ਅਤੇ ਪਹਿਲਾਂ ਬਲਦਾਂ ਦੀਆਂ ਦੌੜਾਂ ਹੁੰਦੀਆਂ ਸਨ, ਉਹ ਅੱਜ ਕੱਲ੍ਹ ਬੰਦ ਹਨ ਤੇ ਲੰਗਰ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਇੱਥੇ ਅਖੰਡ ਪਾਠ ਕਰਾਏ ਜਾਂਦੇ ਆ। ਸਾਰੀ ਸੰਗਤ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।